ਉਹ ਚੀਜ਼ਾਂ ਵੀ ਹੁੰਦੀਆਂ ਵੀ ਜਦੋਂ ਕਈ ਵਾਰੀ ਅਸੀਂ ਨਸ਼ਾ ਨੁਸ਼ਾ ਕਰਕੇ, ਫੋਨ ਡਰਿੰਕ ਡਰੁੰਕ ਕਰਕੇ, ਉਸ ਤਰੀਕੇ ਦਾ ਵੀ ਹੈਗਾ, ਸਿਗਰਟ ਸੁਗਰਟ ਜਲਾ ਕੇ ਕਿਸੇ ਨੂੰ ਯਾਦ ਕਰਦੇ?
ਨਹੀਂ।
ਇਦਾਂ ਥੋੜਾ ਜਿਹਾ ਕੰਟਰੋਲ ਰੱਖਦੇ।
ਮੈਂ ਬਸ ਕੁਛ ਨਹੀਂ ਕਰਦੀ। ਕਈ ਵਾਰ ਯਾਦ ਹੁੰਦੀ ਆ, ਰੂਮ 'ਚ ਲੌਕ ਲਾ ਕੇ, ਸਿਗਰਟ ਚਲਾ ਕੇ, ਸੈਡ Song ਲਾ ਕੇ।
ਸਿਗਰਟ ਜਲਾ ਕੇ, ਸੈਡ Song ਲਾ ਕੇ ਕਹਿੰਦੀ ਸਾਈਡ ਤੇ ਬਹਿ ਨਹੀਂ। ਓਏ ਵਾਹਿਗੁਰੂ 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 ਵਾਹਿਗੁਰੂ, ਤੁਹਾਡੇ ਵਰਗੀਆਂ ਧੀਆਂ ਭੈਣਾਂ ਹੁੰਦੀਆਂ ਨਾ। ਅੱਛਾ, ਸਾਡੇ ਖਾੜਕੂ ਸੰਘਰਸ਼ ਦੇ ਵੇਲੇ ਜਿਹੜੀਆਂ ਨੌਜਵਾਨ ਲੜਕੀਆਂ ਜਿਨ੍ਹਾਂ ਨੇ ਸਿੰਘਾਂ ਦੇ ਨਾਲ ਵਿਆਹ ਕਰਾਇਆ, ਖਾੜਕੂ ਸਿੰਘਾਂ ਦੇ ਨਾਲ, ਤੇ ਜਦੋਂ ਉਹ ਅਚਾਨਕ ਦੁਨੀਆ ਤੋਂ ਚਲੇ ਗਏ, ਸ਼ਹੀਦੀ ਹੋ ਜਾਂਦੀ ਉਹਨਾਂ ਦੀ। ਹਾਂਜੀ, ਕਈ ਵਾਰੀ ਏਦਾਂ ਹੁੰਦਾ ਹੁੰਦਾ ਵੀ ਬੰਦੇ ਨੂੰ ਜਾਣ ਬੁੱਝ ਕੇ ਬੋਲਣਾ ਪੈਂਦਾ ਆ, ਚਾਹੇ ਉਹ ਕੋਈ ਪੰਜਾਬ ਦਾ ਮੁੱਦਾ ਨਾ ਹੋਵੇ, ਪਰ ਮੁੱਦਾ ਆਉਣ ਵਾਲੇ ਟਾਈਮ 'ਚ ਬਣ ਵੀ ਬਹੁਤ ਵੱਡਾ ਸਕਦਾ ਹੈ, ਹਨਾ। ਆ 2 ਕੁ ਦਿਨ ਪਹਿਲਾਂ ਇਸ ਕੁੜੀ ਨੂੰ ਕੋਈ ਜਾਣਦਾ ਨਹੀਂ ਸੀ, ਇਹਨੇ ਚੰਗੀ ਯਾਨੀ ਕਿ ਅੱਤ ਚੱਕੀ ਹੋਈ ਹੈ ਹਰੇਕ ਚੈਨਲ ਦੇ ਉੱਤੇ, ਹਨਾ, ਵੀ ਮੈਂ ਮੁੰਡੇ ਨੂੰ ਪਿਆਰ ਕਰਦੀ ਸੀ, ਜੇ ਆ ਉਹ ਆ, ਹਨਾ। ਤੇ ਪੱਤਰਕਾਰ ਚਲੋ ਉਹਦੀ ਜਿੰਨਾ ਕੁ ਉਹਦਾ ਦਿਮਾਗ ਆ ਨਾ, ਉਹ ਜਿਹੜੇ ਰੀਲਾਂ ਤੇ ਨੱਚ ਸਕਦੇ ਆ ਨੰਗੇ ਹੋ ਹੋ ਕੇ, ਉਹਨਾਂ ਨੂੰ ਨਿਊਜ਼ ਚੈਨਲ ਦੇ ਉੱਤੇ ਆ ਕੇ ਕਿਹੜਾ ਕੋਈ ਔਖਾ ਲੱਗਦਾ ਹੈ ਬੋਲਣਾ, ਹਨਾ। ਤੇ ਮੈਂ ਚੈਨਲ ਵਾਲਿਆਂ ਦੀ ਵਾਹ, ਮੈਂ ਇਹ ਚੀਜ਼ ਦੇਖਦਾ ਵੀ TRP ਦੀ ਖਾਤਰ ਤੁਸੀਂ ਯਾਰ ਇੰਨਾ ਗਿਰ ਗਏ ਵੀ ਪੱਤਰਕਾਰੀ ਦਾ ਲੈਵਲ ਕਦੇ ਹੁੰਦਾ ਸੀ ਕਿਸੇ ਟਾਈਮ ਵੀ ਕੁਛ ਛਾਪਣਾ ਸਰਕਾਰਾਂ ਦੇ ਖਿਲਾਫ ਤੇ ਉਹ ਬੰਦਿਆਂ ਨੂੰ, ਉਹਨਾਂ ਨੂੰ ਸਰਕਾਰਾਂ ਨੇ ਕਹਿਣਾ ਇਹ ਨਾ ਛਾਪ ਤਾਂ ਉਹਨਾਂ ਨੇ ਜੇਲ੍ਹ ਚਲੇ ਜਾਣਾ, ਪਰ ਆਪਦਾ ਜਿਹੜਾ ਉਹ ਲੋਕਾਂ ਨੂੰ ਦੱਸਣ ਦਾ ਨਜ਼ਰੀਆ ਉਹ ਨਹੀਂ ਬਦਲਦੇ ਹੁੰਦੇ ਸੀ, ਹਨਾ। ਇੱਥੋਂ ਤੱਕ ਤਾਂ ਚਲੋ ਚੱਲ ਜਾਂਦਾ ਸੀਗਾ ਵੀ ਸਰਕਾਰਾਂ ਦੇ ਦਬਦਬੇ ਹੇਠ ਜਿਹੜੇ ਚੈਨਲ ਚੱਲਦੇ ਆ ਵੀ ਓਕੇ ਆ, ਹਨਾ, ਡਨ, ਕੋਈ ਗੱਲ ਨਹੀਂ। ਉਹ ਹੁਣ ਭਾਈ ਤੁਸੀਂ ਜਿਹੜਾ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੀ ਜਵਾਨੀ ਨੂੰ ਪਰੋਸ ਕੇ ਥਾਲੀ 'ਚ ਦੇ ਰਹੇ ਹੋ, ਕੀ ਇਹ ਸਾਡਾ ਇਤਿਹਾਸ ਆ? ਉਹ ਕੁੜੀ ਦਾ ਮੈਂ ਨਾਮ ਵੀ ਨਹੀਂ ਲੈਣਾ, ਮੈਂ ਤੁਹਾਨੂੰ ਦਿਖਾ ਦੂੰਗਾ, ਖੋਲੀ ਲੋਕ ਮਾੜਾ ਜਿਹਾ। ਤੇ ਉਹ ਯਾਨੀ ਕਿ ਐਂ ਕਰ ਕਰਕੇ ਦਿਖਾ ਰਹੇ ਨੇ, ਆਹ ਕੁੜੀ ਹੈ, ਹਨਾ, ਆਹ ਕੁੜੀ ਹੈ। ਇਹਨੇ ਆਪਦੇ ਆਸ਼ਿਕ ਨਾਲ ਕੀ ਉਹਨੂੰ ਮੈਂ ਕਹਾਂ, ਹੁਣ ਬਾਥਰੂਮ ਦੇ ਵਿੱਚ ਵੀ ਫੋਟੋਆਂ ਪਾਈਆਂ ਹੋਈਆਂ ਨਾ, ਤੇ ਇਹ ਹਰੇਕ ਮੀਡੀਆ ਚੈਨਲ ਦੇ ਉੱਤੇ ਆ ਕੇ ਇਹ ਦੱਸ ਰਹੀ ਹੈ ਵੀ ਮੇਰੇ ਨਾਲ ਧੋਖਾ ਹੋ ਗਿਆ ਬਹੁਤ ਵੱਡਾ, ਮੇਰੇ ਨਾਲ ਜੇ ਹੋ ਗਿਆ। ਇੱਥੋਂ ਤੱਕ ਇਹ ਵੀ ਕਹਿੰਦੀ ਹੈ ਵੀ ਹਾਂ ਮੈਂ ਸਿਗਰਟਾਂ ਪੀਂਦੀ ਹਾਂ, ਤੇ ਉਹ ਪੱਤਰਕਾਰ ਕੀ ਦਿਖਾ ਰਿਹਾ ਯਾਰ? ਇਹ ਤਾਂ ਹਰੇਕ ਸ਼ਹਿਰ ਦਾ ਰੌਲਾ ਆ। ਐਦਾਂ ਦੀਆਂ ਤਾਂ 20 ਨਚੜੀਆਂ ਚੱਕ ਕੇ ਤੁਸੀਂ ਮੂਹਰੇ ਕਰ ਦੋ TRP ਦੀ ਖਾਤਰ, ਯਾਨੀ ਕਿ ਕੁਝ ਵੀ ਚੱਲੂ, ਕੁਝ ਵੀ ਚਲਾ ਦਿਓ, ਹਨਾ, ਓਕੇ ਆ। ਤੇ ਮੈਂ ਇਹ ਕਹਿ ਰਿਹਾ ਵੀ ਤੁਸੀਂ ਆਉਣ ਵਾਲੇ ਸਮੇਂ ਤਾਂ ਆਪਦੇ ਜਵਾਕਾਂ ਜਿਹਾਂ ਨੂੰ ਵੀ ਨਹੀਂ ਜਵਾਬ ਦੇ ਹੋਣਾ ਤੁਹਾਡੇ ਕੋਲੋਂ, ਚਾਹੇ ਕੋਈ ਵੀ ਚੈਨਲ ਆ, ਜਵਾਬ ਐ ਨਹੀਂ ਦੇ ਹੋਣਾ ਵੀ ਉਹਨਾਂ ਨੂੰ ਕੀ ਕਹੋਗੇ ਵੀ ਜਦੋਂ ਕੋਈ ਪੰਜਾਬ ਦੇ ਵਿੱਚ ਚਿੱਟੇ ਦੀ ਲਹਿਰ ਚੱਲ ਰਹੀ ਸੀ, ਜਦੋਂ ਕਿਸਾਨ ਖੁਦਕੁਸ਼ੀਆਂ ਕਰ ਰਹੇ ਸੀ, ਜਦੋਂ ਕਿਸਾਨ ਸੜਕਾਂ ਤੇ ਰੋਲ ਰਹੇ ਸੀ, ਜਦੋਂ ਆਈਲੈਟਸ ਕਰਕੇ ਸਾਡੀ ਪੰਜਾਬ ਦਾ ਸਾਡਾ ਯੂਥ ਬਾਹਰ ਨੂੰ ਚੱਲ ਜਾ ਰਿਹਾ ਸੀਗਾ, ਤੇ ਉਦੋਂ ਤੁਸੀਂ ਕੀ ਦਿਖਾ ਰਹੇ ਸੀ ਆਪਣੇ ਚੈਨਲਾਂ ਦੇ ਉੱਤੇ? ਆਹ ਨਚੜੀਆਂ, ਆਹਾ ਦੁਰ ਫਿੱਟੇ ਮੂੰਹ। ਥੋੜਾ ਬਹੁਤਾ ਆਪਦੀ ਜਿਹੜੀ ਆ ਪੱਤਰਕਾਰੀ ਜੀ, ਇਹਨੂੰ ਮਾੜਾ ਜਿਹਾ ਸੋਚੋ, ਤੁਸੀਂ ਕਿੱਥੇ ਖੜ ਗਏ ਹੋ ਯਾਰ। ਉਹਨਾਂ ਚੈਨਲਾਂ ਦਾ ਧੰਨਵਾਦ ਆ। ਮੈਂ ਸਵੇਰੇ ਥਲੀ ਬਾਈ ਨਾਲ ਵੀ ਗੱਲ ਕੀਤੀ ਸੀ, ਮੈਂ ਕਿਹਾ ਵੀ ਭਾਈ ਸਾਰੇ ਚਲਾ ਰਹੇ ਨੇ, ਤੁਸੀਂ ਵੀ ਕੋਈ ਵਗਦੀ ਗੰਗਾ 'ਚ ਹੱਥ ਧੋ ਲੈਣਗੇ। ਉਹ ਕਹਿੰਦਾ ਬਾਜਵਾ ਤੁਹਾਨੂੰ ਪਤਾ ਹੀ ਹੈ ਨਾ ਵੀ ਆਪਣਾ ਚੈਨਲ ਕਿੱਦਾਂ। ਮੈਂ ਕਿਹਾ ਧੰਨਵਾਦ ਆ ਬਾਈ ਤੁਹਾਡਾ ਤਾਂ।
ਦੇਖੋ ਆ ਕੀ ਚੱਲ ਰਿਹਾ ਅੱਜ ਕੱਲ ਚੈਨਲ ਦੇ ਉੱਤੇ, ਤੇ ਇਹ ਕੀ ਇਹ ਆਪਣੇ ਨਿਊਜ਼ ਇਹ ਦਿਖਾ ਰਹੇ ਨੇ ਵੀ ਅੱਗੋਂ ਆਪਣੇ ਜਿਹੜੇ ਆ ਮੁੰਡੇ ਕੁੜੀਆਂ ਜਿਹੜੇ ਨੇ ਅੱਗੋਂ ਇਹਨਾਂ ਨੂੰ ਵੀ ਇਹ ਕੁਝ ਸਿਖਾਇਆ ਜਾ ਰਿਹਾ, ਤੇ ਕੱਲ ਨੂੰ ਚੱਕ ਕੇ ਬੂਥੜ ਹਰੇਕ ਕੋਈ ਆਇਆ ਸਟੂਡੀਓ 'ਚ ਵੜ ਜੇ ਕਰੇ ਹੈਂ। ਆ ਦੇਖਿਓ,
ਵੇਚਤਾ ਸੀਗਾ।
ਅੱਛਾ, ਪਿਆਰ ਦੇ ਵਿੱਚ ਲਟਾਤਾ ਤਾਂ ਫਿਰ ਹੁਣ
ਮੈਂ ਬਰਥਡੇ ਤੇ ਹੀ ਆਪਣਾ ਫੋਨ ਲਿੱਤਾ ਸੀਗਾ 14 ਪ੍ਰੋ ਮੈਕਸ, ਜਿਹਨੂੰ ਇਸ ਟਾਈਮ
ਨਹੀਂ, ਪਿਆਰ ਦੇ ਵਿੱਚ ਤਾਂ ਸਿਆਣੇ ਕਹਿੰਦੇ ਜੰਗ ਤੇ ਪਿਆਰ ਸਭ ਕੁਝ ਜਾਇਜ਼ ਆ, ਫਿਰ ਲੱਗਦਾ ਨਹੀਂ ਹੈਗਾ?
ਆਏ ਹਾਏ, ਉਹ ਕਿਵੇਂ ਸਵਾਦ ਲੈ ਰਿਹਾ ਪੱਤਰਕਾਰ, ਕਹਿੰਦਾ ਪਿਆਰ ਤੇ ਜੰਗ 'ਚ ਜਬ ਬੱਲੇ ਤੇਰੇ ਯੋਧਿਆ।
ਪਿਆਰ ਦੇ ਸਭ ਕੁਝ ਫਿਰ ਜਦੋਂ ਕਰਨਾ ਪੈਂਦਾ, ਜਦੋਂ ਕਹਿ ਕਿ ਸਭ ਕੁਝ ਤੂੰ ਹੀ ਮੇਰੇ ਵਾਸਤੇ ਆ,
ਨਹੀਂ,
ਹਾਂ,
ਫਿਰ ਪੈਸਾ ਮੈਟਰ ਨਹੀਂ ਕਰਦਾ ਪਿਆਰ ਦੇ ਵਿੱਚ।
ਮੇਰਾ ਸਵਾਲ ਇਹ ਆ ਵੀ ਜਦੋਂ ਪਿਆਰ ਤੇ ਜੰਗ ਚ ਆਪਾਂ ਕਹਿੰਦੇ ਸਭ ਕੁਝ ਜਾਇਜ਼ ਆ, ਫਿਰ ਜੋ ਉਹਨੇ ਕਰ ਲਿਆ ਠੀਕ ਹੈ, ਫਿਰ ਜਿੰਨੀ ਬੀਤੀ ਚੰਗੀ ਬੀਤੀ।
ਉਹ ਤੁਹਾਡਾ ਭਲਾ ਹੋ ਜੇ।
ਮੈਂ ਤਾਂ ਫਿਰ ਵੀ ਉਹਨੂੰ ਆਹੀ ਕਹਿੰਦੀ ਕਿ ਤੂੰ ਨਹੀਂ ਰੱਖਣੀ, ਬਹਿ ਕੇ ਨਿਬੇੜ ਲਵੇ, ਮੈਨੂੰ ਕੋਈ ਚੱਕਰ ਨਹੀਂ,
ਉਹ ਬੈਕ ਇਨ ਬੇੜ ਨੂੰ ਤੂੰ ਉਹਦੀ ਘਰ ਵਾਲੀ ਐ, ਬੈਕ ਇਨ ਬੇੜ ਨੂੰ ਭਰਾਵਾ ਉਹ ਅੱਜ ਕੱਲ, ਓਏ ਹੋਏ ਹੋਏ ਹੋਏ, ਹੁਣ ਕੀ ਕਹਾਂ।
ਅੱਛਾ, ਬਹਿ ਕੇ
ਚਲੋ ਅੱਗੇ ਸੁਣੋ। ਪੰਜ ਛੇ ਜਣਾਂ ਨੇ ਕਹਿੰਦੀ ਮੇਰੇ ਰਿਲੇਸ਼ਨ ਸੀਗੇ, ਫਿਰ ਮੈਂ ਡਿਵੋਰਸੀ ਵੀ ਆ, ਜੇ ਕੋਈ ਚੰਗਾ ਮੁੰਡਾ ਰੱਖ ਲੂ।
ਬਹਿ ਕੇ ਨਹੀਂ ਨਿਬੇੜਦਾ।
ਨਹੀਂ, ਉਹਦੇ ਚ ਨਿਬੇੜਨ ਵਾਲੀ ਕੀ ਗੱਲ? ਉਹਨਾਂ ਤੁਹਾਨੂੰ ਫੋਨ ਤੇ ਕਲੀਅਰ ਕਰਿਆ ਹੀ ਹੋਣਾ ਕਿ ਹੁਣ ਤੇਰੀ ਮੇਰੀ ਨਹੀਂ ਨਿਬੜੀ, ਹੁਣ ਬਸ।
ਮੈਂ ਉਹਨੂੰ ਕਾਲ ਕੀਤਾ ਸੀਗਾ, ਮੇਰਾ ਐਕਸੀਡੈਂਟ ਹੋਇਆ ਸੀਗਾ, ਤਾਂ ਮੈਂ ਉਹਨੂੰ 10 ਦਿਨ ਬਾਅਦ ਕਾਲ ਕੀਤਾ, ਕੀ ਗੱਲ ਪ੍ਰੀਤ, ਉਹਦਾ ਘਰ ਦਾ ਨਾਮ ਹੈਗਾ ਪ੍ਰੀਤ,
ਵਧੋ ਵਧੋ ਅੱਗੇ ਵਧੋ।
ਹੂੰ ਹੂੰ
ਉਹਦਾ ਰੀਅਲ ਨਾਮ ਹੈਗਾ ਸੁਖਪ੍ਰੀਤ ਸਿੰਘ। ਤਾਂ ਉਹਨੂੰ ਮੈਂ ਕਾਲ ਕੀਤੀ, ਮੈਂ ਕਿਹਾ ਕੀ ਗੱਲ ਪ੍ਰੀਤ, ਤੁਸੀਂ ਕਾਲ ਨਹੀਂ ਕਰਦੇ?
ਹੂੰ ਠੀਕ ਹੈ,
ਕਹਿੰਦਾ ਭੈਣ ਬਣੇ ਮੈਨੂੰ ਫੋਨ ਨਾ ਕਰ।
ਹਾਏ
ਤੁਸੀਂ ਪਹਿਲਾਂ ਵੀ ਭੈਣ ਵਾਲੀ ਚੀਜ਼ ਤੋਂ ਸਮਝ ਚੁੱਕੇ ਸੀਗੇ। ਬਸ ਹੁਣ ਬਸ ਲੱਗਦਾ ਹੈਗਾ ਵੀ ਮੁੰਡਿਆਂ ਦਾ ਏਡੀ ਛੇਤੀ ਮਨ ਭਰ ਜਾਂਦਾ ਕੁੜੀਆਂ ਤੋਂ?
ਲੱਗ
ਉਹ ਭਾਈ ਤੂੰ ਸਾਰਿਆਂ ਨੂੰ ਨਾ ਘੜੀਸ, ਤੂੰ ਆਪਦੀ ਵੀ ਗੱਲ ਕਰ।
ਤੁਹਾਡੇ ਨਾਲ ਪਹਿਲਾਂ ਵੀ
ਤੇਰਾ ਪੰਜ ਛੇ ਜਣਾਂ ਤੋਂ ਭਰ ਗਿਆ ਤੇ ਫਿਰ ਅਗਲੇ ਦਾ ਹੀ ਭਰ ਗਿਆ ਹੈ। ਮਤਲਬ ਮੈਂ ਇਹ ਸਭ ਕੁਝ ਦਿਖਾਉਣਾ ਨਹੀਂ ਚਾਹੁੰਦਾ। ਉਹ ਯਾਰ ਉਹ ਆ ਮੈਂ ਮੀਡੀਆ ਕਰਕੇ ਕਰਿਆ ਵੀ ਯਾਰ ਤੁਸੀਂ ਮਾੜੀ ਮੋਟੀ ਤਾਂ ਅਕਲ ਨੂੰ ਹੱਥ ਮਾਰ ਲਓ ਯਾਰ। ਤੁਹਾਨੂੰ ਜੇ ਕੋਈ ਕਹਿ ਦੇਵੇ ਨਾ ਵੀ ਉਹ ਫਲਾਨੇ ਪਿੰਡ ਜਾਣਾ ਪਊ ਤੇ ਉੱਥੇ ਨਾ ਆਹ ਧੱਕਾ ਹੋ ਰਿਹਾ ਤੇ ਉੱਥੇ ਆ ਤੁਸੀਂ ਜਾ ਕੇ ਕਵਰੇਜ ਕਰ ਲੋਗੇ? ਨਹੀਂ ਬਾਈ ਜੀ ਮੈਂ ਬਿਜ਼ੀ ਆ। ਤੇ ਇਹੋ ਜਿਹੀਆਂ ਨਚੜੀਆਂ ਨੂੰ ਟਾਈਮ ਤੁਹਾਡੇ ਕੋਲ ਹੈਗਾ ਦੇਣ ਲਈ? ਹੈਂ, ਕੀ ਬਾਤ ਹੈ।
ਦਾ ਮਤਲਬ ਦਿਲ ਕਿੰਨੇ ਕੁ ਵਾਰੀ ਆ ਜਿਹੜਾ, ਕਿਉਂਕਿ ਦਿਲ ਪਹਿਲਾਂ ਜਾਂ ਨਹੀਂ ਰਿਹਾ, ਕਠੋਰ ਹੋ ਗਿਆ, ਹੋ ਜਾਂਦਾ ਬੰਦੇ ਦਾ, ਤਾਂ ਹੁਣ ਲੱਗਦਾ ਵੀ ਹੁਣ ਉਹ ਦਿਲ ਨੂੰ ਕਠੋਰ, ਪਹਿਲਾਂ ਦਿਲ ਟੁੱਟਿਆ ਸੀ, ਬਾਅਦ ਦੇ ਵਿੱਚੋਂ ਲਾਇਆ, ਜਾਂ ਕੀ ਚੱਲ ਰਿਹਾ ਸੀ?
ਪਹਿਲਾਂ ਟੁੱਟਿਆ ਹੋਇਆ ਸੀ।
ਹਾਏ,
ਮਤਲਬ ਵਿਆਹ ਤੋਂ ਬਾਅਦ ਕਿਸੇ ਨਾਲ ਹੋਰ ਨਾਲ ਦਿਲ ਲਾਇਆ, ਉਸ ਤੋਂ ਬਾਅਦ ਹੁਣ ਦੁਬਾਰਾ ਰਿਲੇਸ਼ਨ ਚ ਆਏ।
ਹਾਂਜੀ ਹਾਂਜੀ।
ਤਾਂ ਇਹ ਲੱਗਦਾ ਨਹੀਂ ਹੈਗਾ ਕਿ ਜ਼ਿੰਦਗੀ ਨੂੰ ਥੋੜਾ ਜਿਹਾ ਸਮਝੌਤਾ ਕਰ ਲੈਣਾ ਸੀ ਕਿ ਨਹੀਂ, ਜਦੋਂ ਜੋ
ਇਸੇ ਗੱਲੋਂ ਪਿੱਟਦਾ ਹੁੰਦਾ punjabi. ਉਹ ਆ ਜਿਹੜੀਆਂ ਰੀਲਾਂ ਰੂਲਾਂ ਵਾਲੀਆਂ, ਇਹਨਾਂ ਦੇ ਜ਼ਮੀਰ ਜਮੂਰ ਕੁਛ ਨਹੀਂ ਹੈਗੇ। ਆਪਣੇ ਜਵਾਕਾਂ ਨੂੰ ਬਚਾਓ, ਇਹਨਾਂ ਨੇ ਜੰਮਣੇ ਜੋਦੇ।
ਸੀ ਉਹ ਤਾਂ ਹੋ ਗਿਆ, ਕਿ ਵਾਰੀ ਵਾਰੀ ਪਿਘਲ ਜਾਂਦਾ ਦਿਲ ਵੀ ਕੁਛ ਇਦਾਂ ਦਾ?
ਨਹੀਂ, ਪਿਘਲਣਾ ਨਹੀਂ, ਉਸਨੇ ਵਿਸ਼ਵਾਸ ਹੀ ਇੱਦਾਂ ਦਾ ਕਰਤਾ ਸੀਗਾ।
ਹੂੰ
ਫੈਮਿਲੀ ਦੇ ਵਿੱਚ ਆਉਣਾ ਜਾਣਾ, ਮੈਨੂੰ ਕਿਤੇ ਵੀ ਰੋਕ ਟੋਕ ਕਰਨਾ ਸੀਗਾ, ਕਹਿੰਦਾ ਜੋ ਚੀਜ਼ ਚਾਹੀਦੀ ਹੈ ਦੱਸ।
ਹੂੰ ਹੂੰ
ਘਰ ਦੇ ਵਿੱਚ ਮਤਲਬ ਦੀ ਮੈਂ ਬਿਮਾਰ ਪੈ ਗਈ, ਭੱਜਿਆ ਭੱਜਿਆ ਆਉਂਦਾ ਸੀਗਾ ਕਿ ਦੱਸ ਤੈਨੂੰ ਕਿਸ ਚੀਜ਼ ਦੀ ਲੋੜ ਹੈ, ਕੀ ਹੋਇਆ ਤੈਨੂੰ।
ਹੂੰ
ਹਾਏ ਅੱਲਾ,
ਕਿਸ ਬੰਦੇ ਨੇ ਕਦੇ ਨਹੀਂ ਦੇਖਿਆ।
ਪਿਆਰ ਦਾ ਅਸਰ ਖਤਮ ਹੋ ਜਾਂਦਾ ਫਿਰ?
ਹੋ ਹੀ ਗਿਆ।
ਪਛਤਾਉਂਦੇ ਹੋ?
ਬਹੁਤ ਜ਼ਿਆਦਾ।
ਰੋਨੇ ਵੀ ਹੋ? ਕਿਹਦੇ ਨਾਲ ਗੱਲਾਂ ਕਰਦੇ ਹੋ? ਕਿਉਂਕਿ ਇਸ ਤਰ੍ਹਾਂ ਦੀ ਕੋਈ
ਕਿਸੇ ਨਾਲ ਵੀ ਨਹੀਂ।
ਕੀ ਦਿਖਾ ਰਹੇ ਨੇ ਇਹ?
ਕਿਸੇ ਟੀਮ ਮੈਂਬਰ, ਕਿਸੇ ਮਾਪੇ, ਚਾਚੇ, ਤਾਏ, ਕਿ ਕੋਈ ਹੈ ਨਹੀਂ?
ਹੈਗਾ ਵੀ ਹੈ, ਪਰ ਮੈਂ ਕਿਸੇ ਤੇ ਇੰਨਾ ਭਰੋਸਾ ਨਹੀਂ ਰੱਖਦੀ।
ਉਹ ਜੱਟ ਨੂੰ ਚਾਚੇ ਦਾ ਇਹਦੇ ਕਿਸੇ ਤੇ ਭਰੋਸਾ ਨਹੀਂ ਰਿਹਾ, ਫਿਰ ਤੇ ਕੀ ਭਰੋਸਾ ਕਰਨਾ।
ਨਹੀਂ, ਉਹ ਸਮਝਾਇਆ ਨਹੀਂ ਕਦੇ ਤੁਹਾਨੂੰ ਜਿਹੜੇ ਤੁਹਾਡੇ ਆਲਾ ਦੁਆਲਾ ਆਸ ਪੜੋਸ ਸੀਗਾ ਕਿ ਇਹਨਾਂ ਮੁੰਡਿਆਂ ਤੇ ਇੰਨਾ ਵਿਸ਼ਵਾਸ ਨਹੀਂ ਕਰੀਦਾ, ਜਿਹੜੇ ਇਸ ਤਰ੍ਹਾਂ ਦੇ ਮੁੰਡੇ ਹੁੰਦੇ ਨੇ?
ਕੋਈ ਏਦਾਂ ਦੇ ਹੁੰਦਾ ਹੀ ਨਹੀਂ ਨਾਲ।
ਨਹੀਂ, ਤੁਹਾਡੇ ਨਾਲ ਤਾਂ ਕੋਈ ਹੋਣਾ ਹੀ ਹੈ ਤੁਹਾਡਾ।
ਕੋਈ ਏਦਾਂ ਦੇ ਨਾਲ ਹੁੰਦਾ ਹੀ ਨਹੀਂ ਕਿਸੇ ਨੂੰ।
ਮੈਂ ਇਹਦੇ ਵਿੱਚ ਇਹ ਨਹੀਂ ਦਿਖਾ ਰਿਹਾ ਕਿ ਮੈਂ ਕਿਸੇ ਲੇਡੀ, ਮੈਂ ਔਰਤ ਜਾਤ ਨੂੰ ਟਾਰਗੇਟ ਕਰ ਰਿਹਾ, ਨਹੀਂ, ਇਹ ਨਚੜੀਆਂ ਨੇ, ਔਰਤਾਂ ਦੇ ਨਾਂ ਤੇ ਕਲੰਕ ਨੇ।
ਮੈਂ ਆਪਣਾ ਕੁਝ ਦੱਸਦੀ ਨਹੀਂ।
ਹੁਣ ਉਹ ਪਰ ਮੈਂ ਤੁਹਾਡੀਆਂ ਜਿਹੜੀਆਂ ਇੱਕ ਵੀਡੀਓ ਦੇਖੀਆਂ, ਤੁਸੀਂ ਵੀ ਕਲੱਬਾਂ ਦੇ ਵਿੱਚ ਬਹੁਤ ਬੋਤਲਾਂ ਦੇ ਡੱਟ ਪੱਟੇ ਨੇ।
ਹਾਂਜੀ।
ਵਾਹ, ਹਾਂਜੀ, ਕਹਿੰਦੀ ਕਿੰਨਾ ਪ੍ਰਾਊਡ ਫੀਲ ਹੋ ਰਿਹਾ ਇਹਨੂੰ।
ਉਹ ਚੀਜ਼ ਨੂੰ ਤੁਸੀਂ ਕੀ ਮੰਨਦੇ ਹੋ? ਉਹ ਵੀ ਇੱਕ ਸ਼ੌਂਕ ਆ?
ਹਾਂਜੀ,
ਉਹ ਕਰਕੇ ਇੱਕ ਬਸ।
ਸਿਗਰਟਾਂ ਵੀ ਲਾਉਂਦੇ ਹੋ ਤੁਸੀਂ, ਉਹ ਚੀਜ਼ ਨੂੰ ਕੀ ਮੰਨਦੇ ਹੋ ਵੀ
ਹਾਂਜੀ।
ਓਹੋ,
ਉਹ ਠੀਕ
ਜਦੋਂ ਡਿਪਰੈਸ਼ਨ ਹੁੰਦਾ, ਬੰਦਾ ਇਕੱਲਾ ਹੁੰਦਾ, ਕੀ ਕਰੇ, ਕਿਹਦੇ
ਨਿਊਜ਼ ਚੈਨਲ ਵਾਲਿਓ ਇਹ ਸਿਖਾਓਗੇ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੀ ਜਵਾਨੀ ਦਾ? ਯਾਰ ਇਹ ਤਾਂ ਇੰਨਾ ਕੰਮ ਭਟਕੇ ਫਿਰਦੇ, ਹੁਣ ਤਾਂ ਮਾੜੀ ਜਿਹੀ ਥੋੜੀ ਜਿਹੀ ਉਂਗਲ ਲਾਓ, ਇਹ ਤਾਂ ਐ ਛਾਲਾਂ ਮਾਰਦੇ, ਤੇ ਤੁਸੀਂ ਉਲਟਾ ਇਹ ਸਿਖਾ ਰਹੇ ਹੋ ਯਾਰ।
ਜਾ ਕੇ ਰੋਏ।
ਨਹੀਂ? ਪਰ ਇਹਨਾਂ ਚੀਜ਼ਾਂ ਨਾਲ ਸਕੂਨ ਮਿਲਦਾ ਸੋਸ਼ਲ ਮੀਡੀਆ ਤੇ ਪਾ ਕੇ ਆਪਣੇ ਆਪ ਨੂੰ ਦਬੰਗ ਦਿਖਾਉਣਾ?
ਕਰਦੇ ਹਾਂ ਅਸੀਂ ਆਪਦਾ ਕਰਦੇ, ਕਿਹੜਾ ਕਿਸੇ ਤੋਂ ਮੰਗ ਕੇ ਖਾਂਦੇ ਹਾਂ।
ਨਹੀਂ, ਪਰ ਜੇ ਤੁਸੀਂ ਮੰਨਦੇ
ਇਹ ਮੰਗ ਕੇ ਖਾਂਦੇ ਹੋ, ਫਿਰ ਹੁਣ ਤਰਲੇ ਕਿਉਂ ਕਰਦੇ ਹੋ ਉਹੋ ਜਿਹੇ ਤੁਹਾਨੂੰ ਦਿਖਾਉਣ ਵਾਲੇ?
ਹੋ ਵੀ ਤੁਹਾਡੇ ਦਿਲ ਦੇ ਨਾਲ ਇਦਾਂ ਹਾਦਸੇ ਹੁੰਦੇ ਨੇ, ਵਾਪਰਦੇ ਨੇ, ਤਾਂ ਪਰ ਜਦੋਂ ਅਸੀਂ ਵੀ ਇੱਕ ਸ਼ੌਂਕ ਦੇ ਵਿੱਚ
ਮੈਂ ਤਾਂ ਫਿਰ ਵੀ ਸਿਗਰਟ ਪੀਂਦੀ ਹਾਂ, ਕੁੜੀਆਂ ਤਾਂ ਬਹੁਤ ਕੁਝ ਕਰ ਜਾਂਦੀਆਂ।
ਆਏ ਹਾਏ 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 ਹਾਏ, ਆ ਪੱਤਰਕਾਰ ਨੂੰ ਹੁਣੇ ਹੀ ਇੱਥੇ ਕੈਮਰਾ ਬੰਦ ਕਰ ਦੇਣਾ ਚਾਹੀਦਾ ਸੀ। ਉਹ ਕਿਹੜੀ ਮਹਾਰਾਣੀ ਝਾਂਸੀ ਨੂੰ ਦਿਖਾ ਰਿਹਾ ਤੂੰ?
ਉਸ ਚੀਜ਼ ਨੂੰ ਜਾਇਜ਼ ਠਹਿਰਾਉਂਦੇ ਹਾਂ,
ਜੈਸ ਕੀ ਕਰਦੇ, ਸਿਗਰਟ ਕਰਦੇ, ਸਾਰਿਆਂ ਨੂੰ ਪਤਾ, ਉਹਨੂੰ ਵੀ ਪਤਾ ਸੀਗਾ ਕਿ ਮੈਂ ਸਿਗਰਟ ਪੀਂਦੀ ਸੀਗੀ। ਉਹਨੇ ਛੁਡਵਾਈ ਵੀ ਹੈ ਮੇਰੀ ਸਿਗਰਟ।
ਉਹਦੇ ਨਾਲ ਵੀ ਬੈਕਬੁੱਕ ਲਾਈਫ।
Technically cigarette.
ਅੱਛਾ, ਇਹ ਕੀ ਹੁੰਦਾ ਹੈ ਜੇ ਇਸ ਤਰ੍ਹਾਂ ਦੇ ਸ਼ੌਂਕ ਸਾਂਝੇ ਹੋ ਜਾਂਦੇ ਨੇ ਤਾਂ ਫਿਰ ਤੁਹਾਨੂੰ ਨਹੀਂ ਲੱਗਦਾ ਕਿ ਕਿਸੇ ਨੂੰ ਆਪਣਾ ਆਪ ਇੰਨਾ ਖੋਲ ਦੇਣਾ ਕਿ ਨਹੀਂ ਰੁਕਿਆ ਜਾਂਦਾ? ਫਿਰ ਉਦੋਂ ਸਭ ਕੁਝ ਫਿਰ ਪਰਦੇ ਚੱਕੇ ਜਾਂਦੇ ਨੇ,
ਨਹੀਂ ਰੁਕਿਆ ਜਾਂਦਾ।
ਉਹ ਵੀ ਪੂਰੇ ਸਵਾਦ ਲੈ ਰਿਹਾ ਹੈ ਪੱਤਰਕਾਰ ਕੰਜਰ ਦਾ।
ਇਹ ਚੀਜ਼ਾਂ ਹੁੰਦੀਆਂ। ਅੱਛਾ, ਹੁਣ ਕੀ ਸੋਚਦੇ ਹੋ? ਕਿਉਂਕਿ ਜਦੋਂ ਹੁਣ ਗੱਲ ਨਹੀਂ ਹੁੰਦੀ ਤਾਂ ਤਕਲੀਫ ਬਹੁਤ ਹੁੰਦੀ ਹੈ ਜਦੋਂ ਤੁਹਾਡੀ
ਤਕਲੀਫ ਕਈ ਵਾਰ ਫੋਨ ਖੋਲ ਕੇ ਦੇਖਦੀ ਹੁੰਦੀ ਹਾਂ ਜਾਂ ਮੋਹਾਲੀ ਕਿਤੇ ਵੀ ਜਾਂਦੀ ਹੁੰਦੀ ਹਾਂ, 3v2 ਲਾ ਲਓ।
ਹੂੰ
ਪਿਛਲੀ ਵਾਰ ਚੰਡੀਗੜ੍ਹ ਆਇਆ ਸੀਗਾ ਪਿਛਲੇ ਮੰਥ, ਤੇ ਉਹ 3v2 ਬੈਠੇ ਸੀਗੇ ਅਸੀਂ 3v support ਦੇ ਵਿੱਚ, ਉਹ ਕਿਤੇ ਖੜਾ ਹੋ ਕੇ ਮੁੰਡਿਆਂ ਨਾਲ ਗੱਲ ਕਰ ਰਿਹਾ ਸੀ।
ਹੂੰ ਮੈਂ ਤੁਹਾਨੂੰ ਇਹ ਗੱਲ ਦੱਸ ਦਵਾਂ ਇੱਥੇ, ਮੈਂ ਇਹ ਸਭ ਕੁਝ ਸੱਚੀ ਨਹੀਂ ਦੇਖਦਾ, ਇਹ ਸਭ ਕੁਝ ਮੈਂ ਸੱਚੀ ਨਹੀਂ ਦੇਖਦਾ, ਪਰ ਆਹ ਅੱਤ ਜਿਹੜੀ ਚੱਕੀ ਹੋਈ ਨਾ 2 ਦਿਨ ਤੋਂ, ਜਿਹੜਾ news channel ਖੋਲ ਲੋ ਕੋਈ ਖਬਰ ਦੇਖਣੀ, ਜਦੇ ਹੀ ਇਹ ਮੂਹਰੇ, ਜਦੇ ਹੀ ਇਹ ਮੂਹਰੇ। ਮੈਂ ਕਰਿਆ ਵੀ ਇਹ ਕਈਆਂ ਨੂੰ ਫੋਨ, ਮੈਂ ਕਿਹਾ ਭਾਈ ਬਹੁਤ ਕੁਝ ਵਧੀਆ ਦਿਖਾ ਰਹੇ ਹੋ, ਚਲੋ
ਰਹੀ ਹੈ ਬੜਾ ਤੁਹਾਡਾ ਸਰਕਲ ਵੀ ਉਸ
ਮੈਨੂੰ ਏਦਾਂ ਸੀਗਾ ਕਿ ਮੈਨੂੰ ਮੇਰੇ ਮਾਪਿਆਂ ਤੋਂ ਪਿਆਰ ਨਹੀਂ ਮਿਲਿਆ। ਉਹਦੇ ਮਦਰ ਜਦੋਂ ਮੈਂ ਜਾਂਦੀ ਸੀ, ਉਹਨਾਂ ਦੇ ਮੂੰਹ ਤੇ ਜਿਹੜੀ ਸਮਾਈਲ ਹੁੰਦੀ ਸੀ, ਉਹ ਦੇਖਣ ਨਹੀਂ ਮਿਲਦੀ ਸੀ।
ਮਾਂ ਪਿਓ ਤੈਨੂੰ ਪਿਆਰ ਮਿਲਿਆ ਭਾਈ, ਰੱਬ ਦੇ ਲੜ ਲੱਗ ਜਾਂਦੀ।
ਨਹੀਂ, ਪਰ ਕੁੜੀਆਂ ਨੂੰ ਵੈਲੀ ਵੀ ਮੁੰਡੇ ਪਸੰਦ ਹੁੰਦੇ ਹੋ?
ਹੁੰਦੇ ਆ।
ਮਤਲਬ ਉਹੀ ਚੰਗੇ ਲੱਗਦੇ ਨੇ। ਮਤਲਬ ਕੁੜੀਆਂ ਆਮ ਤੌਰ ਤੇ ਕਰਦੇ ਨੇ ਜੋ ਪਿਆਰ ਵੀ ਲੋਕ ਕਹਿੰਦੇ ਨੇ ਕਿ ਪੈਸਾ ਹੋਣਾ ਚਾਹੀਦਾ, ਮੁੰਡੇ ਥੋੜੇ ਜਿਹੇ।
ਮੈਂ ਪੈਸਾ ਮੈਟਰ ਨਹੀਂ ਕਰਦੀ। ਅੱਜ ਕੱਲ ਦੇ ਟਾਈਮ 'ਚ ਕਹਿੰਦੇ ਪੈਸਾ ਇੰਡੀਆ ਕੋਲ ਵੀ ਹੁੰਦਾ।
ਠੀਕ ਹੈ, ਪਰ ਤੁਹਾਡੇ ਲਈ ਪੈਸਾ ਕੁਛ ਨਹੀਂ, ਪਿਆਰ ਪਿਆਰ ਵੱਡਾ।
ਮੇਰੇ ਲਈ ਪੈਸਾ ਕੁਛ ਨਹੀਂ, ਕਿਉਂਕਿ ਜਿਹੜੀ ਚੀਜ਼ ਨੂੰ ਮੈਂ ਹੁਣ ਤੱਕ ਬਚਪਨ ਤੋਂ ਲੈ ਕੇ ਹੁਣ ਤੱਕ ਤਰਸੀ ਹਾਂ, ਮੈਂ ਤਾਂ ਉਹਦੀ ਚੀਜ਼ ਦੇ ਪਿੱਛੇ।
ਪਰ ਜੇ ਪਿਆਰ ਵੀ ਨਾ ਮਿਲੇ? ਨਹੀਂ, ਪਰ ਲੱਗਦਾ ਨਹੀਂ ਹੈਗਾ ਵੀ ਉਹ ਜਿਹੜੀ ਜੇ ਤੁਸੀਂ ਪਿਆਰ ਮੰਗਦੇ ਸੀ ਤਾਂ ਉਹ ਕਿਤੇ ਨਾ ਕਿਤੇ ਇੱਕ ਜਿਸਮਾਂ ਦੀ ਭੁੱਖ ਵੀ ਹੋ ਸਕਦੀ ਸੀਗੀ? ਮਤਲਬ ਜੇ ਤੁਸੀਂ ਮੁੰਡੇ ਦੀ ਤਰਫ ਤੋਂ ਸੋਚੋ, ਕਿਉਂਕਿ ਕੁੜੀਆਂ ਚਲੋ ਪਿਆਰ ਮੰਗਦੀਆਂ ਨੇ, ਪਰ ਮੁੰਡਿਆਂ ਦੀ ਸੋਚ ਹੋ ਸਕਦਾ ਵੀ ਉਹ ਜਿਸ
ਉਹਦੇ ਵਾਸਤੇ ਜਿਸਮ ਵੀ ਚਾਹੀਦਾ ਸੀ, ਉਹਨੂੰ ਪੈਸਾ ਵੀ ਚਾਹੀਦਾ ਸੀ।
ਤੁਸੀਂ ਦੋਵੇਂ ਦਿੱਤੇ, ਪਰ ਉਦੋਂ ਬਾਅਦ ਕੀ ਮਿਲਿਆ? ਉਸ ਚੀਜ਼ ਦਾ ਪਛਤਾਵਾ ਤਾਂ ਹੋਣਾ।
ਉਹ ਤੁਹਾਡਾ ਭਲਾ ਹੋ ਜੇ।
ਪਛਤਾਵਾ ਬਹੁਤ ਹੈ। ਜਿੰਨੀ ਵੀ ਮੇਰੀ ਸੇਵਿੰਗ ਸੀ, ਜਿੰਨਾ ਵੀ ਮੈਂ ਗੋਲਡ ਬਣਾਇਆ ਸੀ, ਸਭ ਕਰਦੀ, ਕਹਿੰਦਾ ਭੈਣ ਬਣ ਕੇ ਫੋਨ ਨਾ ਕਰ।
ਠੀਕ ਹੈ, ਇਹ ਸਵਾਲ ਕਈ ਵਾਰੀ ਤੋੜ ਜਿਹੀ ਵੀ ਲੱਗਦੀ ਹੈ ਬੰਦੇ ਦੀ, ਉਹ ਚੀਜ਼ਾਂ ਵੀ ਹੁੰਦੀਆਂ ਵੀ ਜਦੋਂ ਕਈ ਵਾਰੀ ਅਸੀਂ ਨਸ਼ਾ ਨੁਸ਼ਾ ਕਰਕੇ, ਫੋਨ ਡਰਿੰਕ ਡਰੁੰਕ ਕਰਕੇ, ਉਸ ਤਰੀਕੇ ਦਾ ਵੀ ਹੈਗਾ, ਸਿਗਰਟ ਸੁਗਰਟ ਜਲਾ ਕੇ ਕਿਸੇ ਨੂੰ ਯਾਦ ਕਰਦੇ, ਇਦਾਂ ਥੋੜਾ ਜਿਹਾ ਕੰਟਰੋਲ ਰੱਖਦੇ।
ਨਹੀਂ, ਮੈਂ ਬਸ ਕੁਛ ਨਹੀਂ ਕਰਦੀ। ਕਈ ਵਾਰ ਯਾਦ ਹੁੰਦੀ ਆ, ਰੂਮ 'ਚ ਲੋਕ ਲਾ ਕੇ, ਸਿਗਰਟ ਚਲਾ ਕੇ, ਸੈਡ Song ਲਾ ਕੇ।
ਸਿਗਰਟ ਜਲਾ ਕੇ ਸੈਡ Song ਲਾ ਕੇ ਕਹਿੰਦੀ ਸਾਈਡ ਤੇ ਬਹਿ ਨਹੀਂ। ਉਹ ਇਹ ਵਾਹਿਗੁਰੂ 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 ਵਾਹਿਗੁਰੂ। ਤੁਹਾਡੇ ਵਰਗੀਆਂ ਧੀਆਂ ਭੈਣਾਂ ਹੁੰਦੀਆਂ ਨਾ। ਅੱਛਾ, ਸਾਡੇ ਖਾੜਕੂ ਸੰਘਰਸ਼ ਦੇ ਵੇਲੇ ਜਿਹੜੀਆਂ ਨੌਜਵਾਨ ਲੜਕੀਆਂ ਜਿਨ੍ਹਾਂ ਨੇ ਸਿੰਘਾਂ ਦੇ ਨਾਲ ਵਿਆਹ ਕਰਾਇਆ, ਖਾੜਕੂ ਸਿੰਘਾਂ ਦੇ ਨਾਲ, ਤੇ ਜਦੋਂ ਉਹ ਅਚਾਨਕ ਦੁਨੀਆ ਤੋਂ ਚਲੇ ਗਏ, ਸ਼ਹੀਦੀ ਹੋ ਜਾਂਦੀ ਉਹਨਾਂ ਦੀ, ਤੇ ਉਹਨਾਂ ਨੇ ਅੱਜ ਵੀ ਬਜ਼ੁਰਗ ਮਾਤਾਵਾਂ ਨੂੰ, ਮੈਂ ਜੇ ਬਾਹਲੀ ਗੱਲ ਕੋਈ ਨਹੀਂ ਜਾਣਦਾ, ਮੈਂ ਮਿਲਿਆ ਵੀ ਦਊਂਗਾ। ਸਾਰੀ ਉਮਰ ਉਹਨਾਂ ਨੇ ਕੱਲੀਆਂ ਨੇ ਕੱਟ ਲਈ, ਪਰ ਜੇ ਇਹੋ ਜਿਹੀਆਂ ਹੁੰਦੀਆਂ ਹੈ ਇਹਨਾਂ ਨੇ ਉਹ ਸੀਣੀਆਂ ਮਾਵਾਂ ਤੇ ਕਿੱਥੇ ਇਹ ਉਹਨਾਂ ਦੇ ਪੈਰ ਦੀ ਧੂੜ ਵੀ ਹੈ ਨਹੀਂ। ਤੇ ਅੱਜ ਕੱਲ ਪੰਜਾਬੀ ਆਪਣੇ ਇਹਨਾਂ ਨੂੰ ਐ ਫੋਲੋ ਕਰਦੇ ਪਏ ਆ।
ਉਧਰ ਆਉਂਦੀ ਆ ਮੈਂ।
ਨਹੀਂ, ਇਹ ਆਦਤ ਕਿਵੇਂ ਪਈ? ਚਲੋ ਮੈਂ ਤੁਹਾਡੇ ਪਰਸਨਲ ਲਾਈਫ ਆ, ਮੇਰਾ ਸਵਾਲ ਨਹੀਂ, ਪਰ ਮੈਂ ਵੈਸੇ ਵੀ ਕਹਿੰਦਾ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਵਿੱਚ ਕੁੜੀਆਂ ਕਿਵੇਂ ਪੈ ਜਾਂਦੀਆਂ ਨੇ, ਦਾਰੂ, ਸਿਗਰਟਾਂ?
ਪਰਸਨਲ ਲਾਈਫ ਨੂੰ ਸਾਰਾ ਕੁਝ ਤਾਂ ਪੁੱਛ ਲਿਆ ਤੂੰ।
ਜਦ ਕੁੜੀ ਕੋਈ ਇਕੱਲੀ ਹੋਵੇ, ਟੈਨਸ਼ਨ ਹੋਣ, ਨਾਲ ਦਾ ਕੋਈ ਆ ਕੇ ਲਾ ਜਾਂਦਾ।
ਹਾਂ, ਅੱਛਾ,
ਠੀਕ ਹੈ। ਨਹੀਂ ਲੱਗਦਾ ਹੈਗਾ ਵੀ ਮੁੰਡੇ ਜਿਹੜੇ ਬਾਅਦ ਦੇ ਵਿੱਚ ਬਹੁਤ ਸਿਆਣੇ ਬਣਦੇ ਨੇ, ਕੁੜੀਆਂ ਨੂੰ ਆਪ ਹੀ ਆਫਰ ਕਰਦੇ ਨੇ ਕਿ ਤੂੰ ਦਾਰੂ ਪੀ, ਸਾਡੇ ਨਾਲ ਚਿੱਟਾ ਲਾ, ਇਦਾਂ ਵੀ ਹੁੰਦਾ? ਤੁਸੀਂ ਤਾਂ ਸ਼ਾਇਦ ਦੇਖਿਆ ਹੋਣਾ।
ਮੇਰੇ ਨਾਲ ਦੀ ਇੱਕ ਮੇਰੀ ਬੈਸਟ ਫਰੈਂਡ ਸੀਗੀ, ਉਹਨੇ ਖੁਦ ਚਿੱਟਾ ਲਾ ਲਾ ਕੇ ਆਪਦਾ ਸਾਰਾ ਕੁਝ ਬਰਬਾਦ ਕਰਤਾ।
ਮੁੰਡੇ ਨੇ ਲਾਇਆ।
ਹਾਂਜੀ।
ਹੁਣ ਤੁਸੀਂ ਕੀ ਕੀ ਤੁਹਾਡੀ ਹੈਗੀ ਅੱਗੇ ਡਿਮਾਂਡ ਵੀ ਤੁਸੀਂ ਜੇ ਤੁਹਾਨੂੰ ਲੱਗਦਾ ਵੀ ਅੱਜ ਇੰਨਾ ਕਨਫਲਿਕਟ ਪੈਦਾ ਹੋ ਗਿਆ, ਜਿਹੜਾ ਸਾਡੇ ਨਾਲ ਰਹਿਣਾ ਨਹੀਂ ਚਾਹੁੰਦਾ, ਫਿਰ ਧੱਕੇ ਨਾਲ ਕਿਵੇਂ ਰਹਿ ਸਕਦੇ ਉਹਦੇ ਨਾਲ?
ਮੈਂ ਤਾਂ ਰੱਖਣਾ ਵੀ ਨਹੀਂ ਉਹ।
ਫਿਰ ਆਪਾਂ ਇੱਕ ਮਤਲਬ ਜੱਗ ਹਸਾਈ ਕਰਨੀ ਹੈ, ਜਿਵੇਂ ਵੀ ਬਸ ਲੋਕਾਂ 'ਚ ਬਦਨਾਮ ਕਰਨਾ।
ਬਦਨਾਮੀ ਨਹੀਂ ਕਰਨਾ ਚਾਹੁੰਦੀ। ਉਹਨੂੰ ਇੱਕ ਵਾਰ ਕਹਿੰਦੀ ਬਹਿ ਕੇ ਗੱਲ ਨਿਬੇੜੋ, ਕੋਈ ਵੀ ਗੱਲ ਆ ਮੈਨੂੰ ਇੱਕ ਵਾਰ ਕਲੀਅਰ ਕਰ, ਮੈਨੂੰ ਕੋਈ ਚੱਕਰ ਨਹੀਂ।
ਫੇਰ ਕਰਨਾ ਕੀ ਚਾਹੁੰਦੀ ਹੈ ਮੀਡੀਆ ਚੈਨਲ ਤੇ ਆ ਕੇ?
ਜਦੋਂ ਮਤਲਬ ਆਪਾਂ ਨੂੰ ਇਸ ਚੀਜ਼ ਬਾਰੇ ਕਿਉਂ ਨਹੀਂ ਤੁਸੀਂ ਇਸ ਚੀਜ਼ ਨੂੰ ਸਮਝਿਆ ਕਿ ਜਦੋਂ ਜਿਹੜਾ ਬੰਦਾ ਮੇਰੀ ਪਹਿਲੀ ਰਿੰਗ ਤੇ ਫੋਨ ਚੱਕਦਾ ਸੀ, ਜਦੋਂ ਮੈਥੋਂ ਦੂਰ ਹੋ ਗਿਆ ਤਾਂ ਫਿਰ ਕੁੜੀਆਂ ਤਾਂ ਪਹਿਲਾਂ ਤਾਂ ਹੱਥ, ਕੁੜੀਆਂ ਪਹਿਲਾਂ ਹੱਥ ਜੋੜਦੀਆਂ ਮੁੰਡਿਆਂ ਤੋਂ ਤਾਂ, ਕਿ ਇਹ ਹੋਰ ਟਾਈਪ ਦੀ ਹੋ ਤੁਸੀਂ?
ਹੁਣ ਤਾਂ ਨੰਬਰ ਹੀ ਬਲੌਕ ਇੰਸਟਾਗ੍ਰਾਮ।
ਮੈਂ ਅੱਜ
ਜ਼ਿਆਦਾ ਕਰਨ ਲੱਗ ਗਏ ਸੀ ਨਾ ਤਾਂ ਕਰਕੇ।
ਇਹ ਸਾਰੇ ਟਾਈਪ ਦੀਆਂ ਨੇ।
ਜ਼ਿਆਦਾ ਕਰਨ ਵਾਲਿਆਂ ਨਾਲ ਹੁੰਦਾ ਧੋਖਾ। ਠੀਕ ਠੀਕ ਜਿਹਾ ਨਹੀਂ ਹੁੰਦਾ ਅੱਜ ਕੱਲ ਵੈਸੇ ਕਿ ਇਹ ਹੱਦੋਂ ਪਾਰ ਦੀ ਗੱਲ ਹੋ ਜਾਂਦੀ ਹੈ ਫਿਰ?
ਹੱਦੋਂ ਪਾਰ ਦੀ ਹੋ ਜਾਂਦੀ ਆ, ਕਿਉਂਕਿ ਕਈ ਹੁੰਦਾ ਕੁੜੀਆਂ ਨਹੀਂ ਕਰਦੀ, ਕੁੜੀਆਂ ਟਾਈਮ ਪਾਸ ਸੋਚਦੀ, ਮੁੰਡੇ ਕਰਦੇ ਆ ਤਾਂ ਕੁੜੀਆਂ ਪਿੱਛੇ ਹਟਦੀਆਂ ਆ।
ਹੂੰ ਹੂੰ
ਅਗਰ ਕੁੜੀ ਕਰਦੀ ਆ ਤਾਂ ਮੁੰਡੇ ਪਿੱਛੇ।
ਇਹ ਦੋਹੇ ਪਾਸੋਂ ਕੰਜਰਖਾਨਾ ਆ, ਮੁੰਡਿਆਂ ਵਾਲੇ ਪਾਸੋਂ ਵੀ ਕੰਜਰਖਾਨਾ ਤੇ ਕੁੜੀਆਂ ਵਾਲੇ ਪਾਸੋਂ ਵੀ ਕੰਜਰਖਾਨਾ।
ਨਹੀਂ, ਇਹਦਾ ਕਾਰਨ ਕੀ ਹੈ? ਕਿਉਂਕਿ ਕਿਉਂ ਅੱਜ ਕੱਲ ਇਹ ਚੰਡੀਗੜ੍ਹ ਟਾਈਪ ਥੋੜਾ ਜਿਹਾ ਜ਼ਿਆਦਾ ਕੰਮ ਮੈਂ ਦੇਖਦਾ ਵੀ ਚੰਡੀਗੜ੍ਹ ਦੇ ਵਿੱਚ ਜਿਵੇਂ
ਚੰਡੀਗੜ੍ਹ 'ਚ ਲਾ ਲਓ, ਬਾਹਰ ਵੀ ਲਾ ਲਓ, ਸਾਰੀ ਜਗ੍ਹਾ ਹੀ ਕੰਮ ਆ।
ਵੱਡੇ ਹੀ ਸਾਰੇ ਚੰਡੀਗੜ੍ਹ ਨੇ।
ਜਿੰਨੀ ਕੁ ਮੈਂ ਚੰਡੀਗੜ੍ਹ 'ਚ ਦੇਖਦਾ, ਉੱਥੇ 3v2 ਦੀ ਤੁਸੀਂ ਗੱਲ ਕਰਦੇ ਹੋ, ਉੱਥੋਂ ਦੀ ਚਰਚਾ ਬਹੁਤ ਚੱਲਦੀ ਹੈ ਵੀ ਉੱਥੇ ਕੁੜੀਆਂ ਮੁੰਡਿਆਂ ਨੂੰ ਜਿਵੇਂ ਸ਼ਰਤਾਂ ਲਾ ਕੇ, ਇਹ ਤਾਂ ਮੈਂ ਗਾਣਿਆਂ 'ਚ ਸੁਣਦਾ ਸੀ, ਤਾਂ ਤੁਸੀਂ ਉਸ ਚੀਜ਼ ਨੂੰ ਪਛਤਾਏ ਵੀ ਉਹ ਵੀ ਸ਼ਰਤ ਲਾਉਣੀ ਮਹਿੰਗੀ ਪੈ ਗਈ?
ਹਾਂਜੀ, ਬਹੁਤ ਜ਼ਿਆਦਾ।
ਇਹ ਪੰਜ ਸੱਤ ਜਣੀਆਂ ਕਹਿੰਦੀ ਅਸੀਂ ਬੈਠੀਆਂ ਉੱਥੇ ਤੇ ਸਾਨੂੰ ਉੱਥੇ ਮੁੰਡਾ ਆਇਆ ਤੇ ਅਸੀਂ ਸਾਰੇ ਜਣੇ ਨੇ ਸ਼ਰਤ ਲਾ ਲਈ ਵੀ ਮੁੰਡਾ ਪੱਟੀਏ। ਕਹਿੰਦੀ ਇਹ ਮੇਰਾ ਉਹ ਸੀਗਾ, ਉਹ ਕ੍ਰਸ਼ ਸੀਗਾ ਮੇਰਾ, ਇਹੋ ਕ੍ਰਸ਼ ਜਿਹਾ ਜਿਹੜਾ ਹੁੰਦਾ ਇਹਨਾਂ ਦਾ।
ਤੇ ਹੋਰ ਚੀਜ਼ ਪਛਤਾਉਣਾ ਪੈਂਦਾ।
ਪਛਤਾਉਣਾ ਪੈਂਦਾ।
ਚਲੋ ਚਲੋ, ਤੁਸੀਂ ਹੋਰ ਕਿ ਜ਼ਿੰਦਗੀ ਦੇ ਵਿੱਚ ਹੁਣ ਕੀ ਸੋਚਦੇ ਹੋ? ਕਿਉਂਕਿ ਤੁਸੀਂ ਜੇ ਦੱਸਣਾ ਚਾਹੋ ਤਾਂ ਤੁਸੀਂ ਐਂਟਰਟੇਨਮੈਂਟ ਇੰਡਸਟਰੀ ਦੇ ਵਿੱਚ ਵੀ ਰਹੇ ਹੋ, ਉੱਥੋਂ ਦੇ ਕੌੜੇ ਮਿੱਠੇ ਤਜਰਬੇ ਵੀ ਕੁਝ ਜੇ ਦੱਸਣੇ ਚਾਹੋ ਤਾਂ ਕਿਵੇਂ ਜਿਹੇ ਰਹੇ?
ਮਤਲਬ ਜਿੱਦਾਂ ਕਿ ਕਹਿੰਦੇ ਬੱਚਿਆਂ ਵਾਂਗੂ ਰੱਖਣਾ, ਉਹਨੇ ਉੱਦਾਂ
ਉਹ ਬਸ ਕੌੜੇ ਨੇ।
ਵਧੀਆ, ਜੇ ਤੁਸੀਂ ਸਾਲ ਇਕੱਠੇ ਰਹੇ ਹੋ, ਲੱਗਦਾ ਨਹੀਂ ਹੈਗਾ ਵੀ ਜਿਹੜਾ ਸਾਡਾ ਆਪਣਾ ਤਾਂ ਫਿਰ ਵਾਪਸ ਮੁੜ ਆਉਂਦਾ, ਚਾਹੇ ਉਹ ਸੱਤ ਸਮੁੰਦਰਾਂ ਤੋਂ ਪਾਰ ਹੋਵੇ?
ਹੋ ਜਾਂਦਾ। ਜਦੋਂ ਕੋਈ ਹੋਰ ਹੀ ਕਿਸੇ ਰਾਹ ਤੁਰ ਪਵੇ ਤਾਂ ਫਿਰ ਕੀ ਕਹਿ ਸਕਦੇ ਕਿਸੇ ਤੋਂ।
ਨਹੀਂ, ਬੁੜੀਆਂ ਤਾਂ ਮੋੜ ਲਿਆਉਂਦੀਆਂ ਕੁੜੀਆਂ ਤਾਂ ਫਿਰ ਵਿਗੜਿਆ ਵਿਗੜਿਆ ਇਨਸਾਨ।
ਉਹ ਭਾਈ ਉਹ ਨਾ ਕਿਹੜੀਆਂ ਬੁੜੀਆਂ ਨਾਲ ਕੰਪੇਅਰ ਕਰ ਰਹੇ ਹੋ?
ਇੱਥੇ ਬੜੀ ਇੱਕ ਕਹਾਵਤ ਜੀ ਹੁੰਦੀ ਆ ਚੱਲਦੀ ਵੀ ਆਮ ਲੋਕ ਕਹਿੰਦੇ ਆ ਵੀ ਹਾਂ ਜੀ, ਬੰਦਾ ਜਨਾਨੀ ਨੂੰ ਸਾਂਭਦਾ। ਉਹ ਚੰਗੀ ਜਨਾਨੀ ਬੰਦੇ ਨੂੰ ਸਾਂਭਦੀ ਹੈ, ਬੰਦਾ ਕੋਈ ਨਹੀਂ ਹੁੰਦਾ ਸਾਂਭਣ ਵਾਲਾ। ਚੰਗੀ ਜਨਾਨੀ ਬੰਦੇ ਨੂੰ ਸਾਂਭਦੀ, ਹਾਂ ਉਹਨੂੰ ਬਣਦੀ ਰਿਸਪੈਕਟ ਦੇਣੀ ਇਹ ਬੰਦੇ ਦਾ ਫਰਜ਼ ਬਣਦਾ ਹੈ। ਮਰਦ ਨੂੰ ਮਰਦਾਂ ਵਾਂਗੂ ਰਹਿਣਾ ਚਾਹੀਦਾ, ਔਰਤ ਨੂੰ ਔਰਤਾਂ ਵਾਂਗੂ ਰਹਿਣਾ ਚਾਹੀਦਾ। ਇਹਨੇ ਕੀ ਸਾਂਭਣਾ ਉਹਨੂੰ?
ਹੁਣ ਅਸੀਂ ਸਾਈਂ ਜੀ ਤੇ ਹੀ ਛੱਡਿਆ ਹੋਇਆ, ਕਿਸਮਤ ਚ ਹੋਊਗਾ
ਇੱਕ ਤਾਂ ਸਾਈਂ ਜੀ ਦੇ ਪੁਆੜੇ ਬਹੁਤ ਨੇ, ਇਹਨੇ ਵੀ ਸਾਈਂ ਜੀ ਤੇ ਛੱਡਿਆ ਹੋਇਆ ਸਾਰਾ ਕੰਮ।
ਆਊਗਾ, ਔਰ ਇੰਨੀ ਵੀ ਹੈ ਕਿ ਆਊਗਾ ਜ਼ਰੂਰ, ਯਕੀਨ ਦੇ ਪੱਕੇ।
ਯਕੀਨ ਦੇ ਪੱਕੇ ਹੋ?
ਪੱਕਾ ਯਕੀਨ ਤਾਂ ਤੇਰਾ
ਅੱਛਾ, ਇਹ ਜਦੋਂ ਦਿਲ ਟੁੱਟਦਾ ਫਿਰ ਉਦੋਂ ਉਹ ਸਾਰੇ ਸੰਦਰਭ ਬਹੁਤ ਔਖੇ ਹੁੰਦੇ ਨੇ। ਹੁਣ ਕਿਵੇਂ ਲੱਗਦਾ ਵੀ ਹੁਣ ਆਪਣੇ ਦਿਲ ਨੂੰ ਕਿਵੇਂ ਸੰਭਾਲ ਕੇ ਰੱਖਣਾ ਕੀ?
ਕੰਜਰ ਦਾ ਪੂਰਾ ਪੁੱਛਿਆ, ਦਿਲ ਟੁੱਟਦਾ ਫੇਕ ਹੀ ਹੁੰਦਾ।
ਸੰਭਾਲ ਕੇ ਬਸ ਹੁਣ ਠੋਕਰਾਂ ਖਾਈ ਜਾਂਦੇ ਹਾਂ।
ਆਏ ਹਾਏ, ਨਾਲੇ ਤਾਂ ਕਹਿੰਦੇ ਸਾਈਂ ਜੀ ਨੇ ਸਾਂਭਿਆ ਹੋਇਆ।
ਨਹੀਂ ਨਹੀਂ, ਸੰਭਾਲ ਕੇ ਅੱਗੇ ਕਿਵੇਂ ਰੱਖਣਾ, ਕਿਉਂਕਿ ਦਿਲ ਦਾ।
ਅੱਗੇ ਹੁਣ ਵੀ ਕਈ ਕਹਿ ਦਿੰਦੇ ਆ ਮੇਰੇ ਨਾਲ ਦੇ ਮੁੰਡੇ ਜਿਹੜੇ ਹੈਗੇ ਆ ਕਿ ਤੂੰ ਨਾ ਛੱਡ ਵੀ ਤੇਰੇ ਵਾਸਤੇ ਹੋਈ ਆ, ਅਸੀਂ ਮਰ ਗਏ ਆ। ਚਾਹੀਦਾ ਹੀ ਮੈਨੂੰ ਉਹੀ ਆ, ਮੈਨੂੰ ਹੋਰ ਕਿਸੇ ਤੋਂ ਮਤਲਬ ਹੀ ਨਹੀਂ।
ਨਾਲ ਦੇ ਮੁੰਡੇ ਕਹਿੰਦੇ ਜਿਹੜੇ ਨਾਲ ਦੇ ਮੁੰਡੇ।
ਉਹਦੇ ਕੋਲ ਭਾਵੇਂ ਪੈਸਾ ਹੋਵੇ ਭਾਵੇਂ ਨਾ ਹੋਵੇ, ਚਾਹੀਦਾ ਉਹੀ ਆ।
ਅੱਛਾ, ਨਹੀਂ ਪਰ ਲੱਗਦਾ ਨਹੀਂ ਉਹ ਚੀਜ਼ਾਂ ਤੁਹਾਨੂੰ ਤੰਗ ਨਹੀਂ ਕਰਦੀਆਂ ਵੀ ਜਦੋਂ ਨਾਲ ਦੇ, ਤੁਸੀਂ ਜਿਵੇਂ ਦੱਸਿਆ ਨਾਲ ਦੇ ਵੀ ਜਿਹੜੇ ਤੁਹਾਨੂੰ ਦੋਸਤ ਵੀ ਕਹਿੰਦੇ ਨੇ, ਫਿਰ ਉਹੀ ਡੋਰੀਆਂ ਪਾਉਣੀਆਂ ਸ਼ੁਰੂ ਕਰ ਦਿੰਦੇ ਨੇ, ਉਹ ਚੀਜ਼ਾਂ ਵੀ
ਪੱਤਰਕਾਰਾਂ ਨੂੰ ਇਹ ਗੱਲ ਸੋਚਣੀ ਚਾਹੀਦੀ ਆ ਵੀ ਕੱਲ ਨੂੰ ਉਨੀ ਉਹ ਕੋਈ ਇੰਟਰਵਿਊ ਕਰੀਏ ਵੀ ਜਿਹੜੀ ਸਾਡੀ ਕੱਲ ਨੂੰ ਧੀ ਜਵਾਨ ਹੋਣੀ ਆ ਤੇ ਉਹ ਪੁੱਛ ਨਾ ਸਕੇ ਪਾਪਾ ਕਿਹਦੇ ਨਾਲ ਬੈਠੇ ਸੀ ਤੁਸੀਂ। ਪਰ ਨਹੀਂ, ਸਭ ਕੁਝ ਟੀਆਰਪੀ।
ਲੱਗਦੀਆਂ ਜਦੋਂ ਕਹਿੰਦੇ ਨੇ ਇੱਕ ਮਨ ਸਮਝਾ ਲੈਂਦੇ ਉੱਥੇ ਬੈਠ ਕੇ ਕਿ ਛੱਡ, 100 ਕੁੱਤੇ ਭੌਂਕਦੇ ਆ, ਭੌਂਕੀ ਜਾਂਦੇ ਆ।
ਜੀ। ਅੱਛਾ, ਇਹ ਕੁੜੀਆਂ ਨਾਲ ਬਹੁਤ ਜ਼ਿਆਦਾ ਹੁੰਦਾ ਵੀ ਲੋਕ ਮੈਨੂੰ ਲੱਗਦਾ ਵੀ ਇਹ ਸਟਾਕ 'ਚ ਹੀ ਰਹਿੰਦੇ ਨੇ ਵੀ ਕਦੋਂ ਇਹਦੀ ਟੁੱਟੇ ਤੇ ਕਦੋਂ ਨੰਬਰ ਲਾਈਏ, ਪਰਚੀ ਫੜਾਈਏ ਜੋ ਵੀ
ਹੁਣ ਤਾਂ ਸਾਰੇ ਬੋਲਣ ਵਾਲੇ ਤੈਨੂੰ ਭੌਂਕਣ ਵਾਲੇ ਲੱਗਣਗੇ।
ਏਦਾਂ ਹੁੰਦਾ ਹੈ।
ਹੁੰਦਾ। ਫਿਰ ਕਿਸੇ ਨੂੰ ਵੈਸੇ ਰੋਬ ਜਲਵਾ ਦਿਖਾਇਆ ਵੀ ਆਪਦਾ ਵੀ ਕਿਸੇ ਨੂੰ ਟੁੱਟ ਕੇ ਪੈ ਜਾਓ?
ਓ ਹੋ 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 ਹੋ,
ਬਹੁਤ ਵਾਰੀ 3 ਵੀਡੀਓ ਖਾਸ ਕਰ
ਅੱਛਾ, ਉੱਥੇ ਥੋੜਾ ਚੱਲਦੀ ਹੈ ਸਰਦਾਰੀ
3v2 ਤੇ ਚੰਡੀਗੜ੍ਹ।
ਮੈਂ ਉੱਥੇ ਸੁੱਖ ਦੇ ਕਰਕੇ ਮੈਂ ਇੱਕ ਕੁੜੀ ਕੁੱਟੀ
ਉਹ ਬੱਸ ਕਰ ਤੂੰ ਕੁੜੀ ਕੁੱਟੀ
ਹੋ ਗਿਆ। ਅੱਛਾ, ਹੁਣ ਅੱਗੇ ਕੀ ਸੋਚਦੇ ਹੋ ਇਸ ਸਾਰੇ ਮਸਲੇ ਬਾਰੇ? ਹੁਣ ਕਿਵੇਂ ਤੁਸੀਂ ਸੱਚ ਫਰਨੈਲ ਵੀ ਖਾ ਲਈ ਸੀ, ਮੈਨੂੰ ਪਤਾ ਲੱਗਿਆ।
ਸਲਫਾਸ ਖਾਤਾ ਸੀ।
ਸਲਫਾਸ, ਉਹ ਸਲਫਾਸ
ਫਰਨੈਲ ਪੱਤਰਕਾਰ ਕਹਿੰਦਾ ਫਰਨੈਲ। ਇੱਕ ਮਿੰਟ ਮਿੰਦੇ, ਹੱਸਣਾ ਨਹੀਂ ਹੈਗਾ। ਫਰਨੈਲ ਕਹਿੰਦੇ ਖਾ ਲਈ ਸੀ, ਸਲਫਾਸ ਹੁੰਦੀ ਹੈ। ਕਹਿੰਦੀ ਮੈਂ ਸਲਫਾਸ ਖਾ ਲਈ। ਜੇ ਮੇਰੇ ਵਰਗੇ ਨੇ ਤੇਰੇ ਸੰਗ 'ਚ ਦਿੱਤੀ ਹੁੰਦੀ ਨਾ ਤੇ ਟਿਕਾ ਕੇ ਜੀਭ ਤੇ ਰੱਖੀ ਹੁੰਦੀ ਤੇ ਹੁਣ ਨੂੰ ਬੈਠੀ ਇੱਥੇ ਨਾ ਉਹ ਬੋਲਦੀ ਹੁੰਦੀ ਟੁਕਰ ਟੁਕਰ ਫੁੜਕ ਜਾਂਦੀ ਉਹਨੂੰ। ਸਲਫਾਸ ਤਾਂ ਖਾਦਾ ਨਹੀਂ ਵੱਜਦਾ ਹੁੰਦਾ ਕੋਈ।
ਇੱਕ ਮੁੰਡੇ ਨੇ ਪਹਿਲਾਂ ਵੀ ਖਾਧੀ ਸੀ, ਥੋੜਾ ਮਾੜੇ ਮਠਾੜੂ ਆ ਜਿਹੜਾ ਮੁੰਡਾ, ਉਹ ਇਹ ਜਿਹੜੇ ਆਸ਼ਕ ਹੁੰਦੇ ਨੇ ਖਾਂਦੇ ਉਹਨੇ ਕੀ ਨੇ ਵੀ ਜਿਹੜੇ ਠੀਕ ਰਹਿੰਦੇ ਨੇ, ਜਿਵੇਂ ਚਲੋ ਇਹ ਗੱਲ ਮੈਨੂੰ ਤੁਸੀਂ ਪਤਾ ਨਹੀਂ ਕਿਹੜੇ ਸੰਦਰਭ ਚ ਲਿਜਾਣੀ ਆ, ਪਰ ਇਹ ਵਿਖਾਵਾ ਵੀ ਹੁੰਦਾ ਇੱਕ ਵੀ ਕਿਸੇ ਨੂੰ ਦਿਖਾਉਣਾ ਹੁੰਦਾ।
ਖਾਧੀ ਹੁਣ ਸਲਫਾਸ। ਆਹ ਗੱਲ ਠੀਕ ਕੀਤੀ ਆ, ਪਰ ਇੰਟਰਵਿਊ ਕਰਨੀ ਨਹੀਂ ਸੀ ਚਾਹੀਦੀ ਇਹਦੀ।
ਮੈਂ ਤਾਂ ਦਿਖਾਵਾ ਨਹੀਂ, ਮੈਂ ਤਾਂ ਸ਼ਰੇਆਮ ਪੀਤੀ ਸੀ ਲਾਈਵ ਦੇ ਵਿੱਚ।
ਅੱਛਾ,
ਉਹ ਆਤਮ ਹੱਤਿਆ ਵੀ ਲਾਈਵ ਵਿੱਚ ਕੀ ਆ?
ਨਹੀਂ ਪਰ ਐਡੀ ਜ਼ਿੰਦਗੀ ਤੋਂ ਕਿਸੇ ਪਿੱਛੇ ਮੂੰਹ ਮੋੜਨਾ ਤੁਹਾਨੂੰ ਲੱਗਦਾ ਠੀਕ ਹੈ?
ਤੇ ਕੀ ਕਰਦੀ ਫਿਰ ਜ਼ਿੰਦਗੀ 'ਚ? ਪਹਿਲੇ
ਉਹ ਇਹਨੇ ਤਾਂ ਉਹਦੇ ਵਾਂਗੂ ਸਲਫਾਂਸ ਖਾਧੀ। ਇੱਕ ਗੁਰਦਾਸਪੁਰ, ਮੰਮੀ ਮੈਂ ਖਾ ਲਈ ਆ। ਉਹ ਕਹਿੰਦੀ ਕੀ ਖਾ ਲਈ? ਉਹ ਕਹਿੰਦਾ ਸਲਫਾਂਸ। ਤੇ ਮੁੜ ਕੇ ਉਹਦੀ ਮਾਂ ਉਹਦੇ ਛਿੱਤਰ ਮਾਰਦੀ ਤੇ ਉਹ ਮੋਟਰਸਾਈਕਲ ਦੇ ਉੱਤੇ, ਮੋਟਰਸਾਈਕਲ ਵੀ ਆਪ ਚਲਾਉਂਦਾ, ਖਾਧੀ ਸਲਫਾਂਸ। ਤੇ ਉਹ ਕਹਿੰਦੀ ਛੇਤੀ ਤੋਰ ਚੱਲ ਹਸਪਤਾਲ। ਇਹ ਨਹੀਂ ਉਵੇਂ ਸਲਫਾਂਸ ਖਾਧੀ।
ਜ਼ਿੰਦਗੀ 'ਚ ਬਚਪਨ ਤੋਂ ਲੈ ਕੇ ਫਾਦਰ ਸਾਹਿਬ ਦੀ ਡੈਥ ਤੋਂ ਲੈ ਕੇ ਧੱਕੇ ਖਾਦੇ ਸੀਗੇ। ਬੰਦੇ ਨੂੰ ਆਪਾਂ ਸਾਰਾ ਕੁਝ ਪਾਸਟ ਦੱਸ ਦਿੰਦੇ ਹਾਂ, ਸਭ ਕੁਝ ਦੱਸਦੇ ਆ, ਉਹ ਬੰਦਾ ਫੇਰ ਪਿਆਰ ਜਤਾ ਕੇ ਫੇਰ ਬੱਚਿਆਂ ਵਾਂਗੂ ਰੱਖ ਕੇ ਫੇਰ ਇੱਕੋਦਮ ਤੋੜ ਜਾਵੇ।
ਨਹੀਂ ਪਰ ਲੱਗਦਾ ਨਹੀਂ ਹੈਗਾ ਵੀ ਸਾਨੂੰ ਜਿਹਦੇ ਸਿਆਣੇ ਕਹਿੰਦੇ ਆ ਨਾ ਵੀ ਜੇ ਕੁੜੀ ਰੁੱਸਦੀ ਆ ਨਾ ਜਾਂ ਵਾਈਫ ਰੁੱਸਦੀ ਆ ਤਾਂ ਮਹੀਨਾ ਪਹਿਲਾਂ ਰੁੱਸੀ ਹੁੰਦੀ ਆ, ਤਾਂ ਉਵੇਂ ਸਾਨੂੰ ਪਤਾ ਲੱਗ ਜਾਂਦਾ ਵੀ ਤੁਸੀਂ ਤੇ ਇਸ ਤਰ੍ਹਾਂ ਮਤਲਬ ਉਹਨੂੰ ਪਹਿਲਾਂ ਪਤਾ, ਤੁਹਾਨੂੰ ਨਹੀਂ ਪਹਿਲਾਂ ਪਤਾ ਲੱਗਿਆ ਵੀ ਹੁਣ ਸਾਡੇ ਰਿਸ਼ਤੇ ਦੇ ਵਿੱਚ ਦਰਾਰ ਹੋ?
ਇਹ ਵਾਈਫ ਸੀ,
ਮੈਨੂੰ ਜਦੋਂ ਪਹਿਲਾਂ ਸਾਡੇ 'ਚ ਲੜਾਈ ਹੁੰਦੀ ਹੁੰਦੀ ਸੀ ਤੇ ਸਾਡਾ ਕੰਮ ਸੀਗਾ ਡੇਲੀ ਲੜਨਾ,
ਹੱਸ ਹੱਸ ਕੇ ਗੱਲਾਂ ਹੋ ਰਹੀਆਂ।
ਠੀਕ ਹੈ।
ਛੋਟੀ ਛੋਟੀ ਗੱਲਾਂ ਤੋਂ, ਕਦੀ ਮੈਂ ਲੜ ਪੈਣਾ, ਕਦੀ ਉਹਨੇ ਲੜ ਪੈਣਾ।
ਹਾਂ ਹਾਂ,
ਪਤਾ ਸੀਗਾ ਸਾਡਾ 2 ਘੰਟਿਆਂ ਦਾ ਗੁੱਸਾ ਹੁੰਦਾ ਸੀਗਾ, ਕਦੇ ਉਹਦਾ ਫੋਨ ਆ ਜਾਣਾ, ਕਦੇ ਮੈਂ।
ਹੁੰਦਾ ਸੀ।
ਫਿਰ ਅਸੀਂ ਮੈਨੂੰ ਕਈ ਵਾਰ ਕਰਦੇ ਹੁੰਦੇ ਸੀਗੇ, ਇੱਕ ਉਹਦਾ ਬ੍ਰਦਰ ਸੀਗਾ ਤੇ ਉਹ ਪਹਿਲਾਂ ਉਹਨੂੰ ਬਾਗੀ ਨਾਲ ਰਹਿੰਦਾ ਹੁੰਦਾ ਸੀਗਾ ਮੁੰਡਾ,
ਇਹ ਆ
ਠੀਕ ਹੈ ਜੀ।
ਤੇ ਅਸੀਂ ਜਦੋਂ ਉਹਦਾ ਇੱਕ ਸੀਗਾ ਯਸ਼ੂ, ਯਸ਼ੂ ਦੇ ਨਾਮ ਤੋਂ ਹਨਾ, ਅਸੀਂ ਉਹਦੇ ਕਈ ਵਾਰ ਹਾਸੇ ਕਰਦੇ ਹੁੰਦੇ ਸੀ ਤੇ ਜੇ ਲੜਾਈ ਹੋਈ ਹੁੰਦੀ ਸੀ ਕਿ ਮੈਨੂੰ ਕਾਲ ਕਰਦਾ ਸੀਗਾ ਕਿ ਨੰਨੇ ਕਿਵੇਂ ਆ, ਠੀਕ ਆ, ਮੈਂ
ਆਏ ਨੰਨੇ, ਉਹ ਤੁਹਾਡੀ ਭੈਣ ਦੀ, ਮੇਰਾ ਫੋਨ ਨਿਕਲ ਗਿਆ। ਆ ਫੜੋ ਭਰਾਵਾ ਫੋਨ। ਆਏ ਓਏ, ਇਹ ਤਾਂ ਮੈਂ ਕਦੇ ਵਿਆਹਿਆਂ ਦੇ ਮੂੰਹ ਚ ਨਹੀਂ ਸੁਣਿਆ ਨੰਨੇ ਨੰਨੇ ਨਾ, ਮੈਨੂੰ ਸੰਗ ਆ ਗਈ ਹੁਣ। ਹਾਂਜੀ, ਹੁਣ ਦੇਖ ਲਿਆ ਵੀ ਕਿੰਨਾ ਕੁ ਮਿਆਰ। ਚਲੋ ਹੱਸ ਲਿਆ, ਹੀ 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 ਹੋ ਗਿਆ ਹੁਣ ਬਹੁਤ ਕੁਛ। ਮੈਂ ਸੱਚੀ ਨਹੀਂ ਸੀ ਬਣਾਉਣੀ ਵੀਡੀਓ, ਵੀਡੀਓ ਬਣਾਉਂਦਿਆਂ ਵੀ ਸ਼ਰਮ ਆਈ ਮੈਨੂੰ। ਹਾਲਾਂਕਿ ਮੈਂ ਉਨੀ ਕੁ ਉਸ ਲੈਵਲ ਤੱਕ ਹੀ ਬਣਾਈ ਹੈ ਵੀ ਜਿਹੜੇ ਸੁਣਦੇ ਆ, ਚਾਹੇ ਮੈਂ ਹੀ ਕੱਲ੍ਹ ਨੂੰ ਮੈਨੂੰ ਆਪਦੇ ਪਰਿਵਾਰ 'ਚ ਬਹਿ ਕੇ ਸੁਣਨੀ ਪਏ, ਵੀ ਇਹ ਜਿੱਥੋਂ ਤੱਕ ਇਹ ਆਪਦੀ ਅਕਲ ਦਾ ਜਨਾਜ਼ਾ ਕੱਢ ਰਹੇ ਆ, ਉਦਾਂ ਦਾ ਮੀਡੀਆ ਅਦਾਰਾ ਹੋ ਗਿਆ, ਉਦਾਂ ਦੀ ਆ। ਇਹ ਤਾਂ ਯਾਰ ਇਹ ਗਲੀ ਗਲੀ ਦੀ ਕਹਾਣੀ ਹੈ, ਏਦਾਂ ਦੀਆਂ ਨਚੜੀਆਂ ਤਾਂ ਹਰ ਇੱਕ ਸ਼ਹਿਰ ਦੀ ਕਹਾਣੀ ਹੈ। ਫਿਰ ਚੱਕ ਕੇ ਬਾੜੀ ਚੱਲੋ ਆਪਣੀ ਉੱਥੇ ਸਟੂਡੀਓ 'ਚ। ਕੱਲ ਤੱਕ ਇਹਨੂੰ ਕੋਈ ਜਾਣਦਾ ਨਹੀਂ ਸੀ ਯਾਰ ਕੀ ਮੈਂ ਇਹਦਾ, ਇਹ ਆਪਣੇ ਨਾਂ ਦੇ ਪਿੱਛੇ ਕੌਰ ਲਾਉਂਦੀ ਹੈ। ਕੌਰ ਕੌਰ ਦਸਵੇਂ ਪਾਤਸ਼ਾਹ ਨੇ ਸਿੰਘ ਸਾਜੇ, ਔਰਤਾਂ ਦੇ ਮਗਰ ਕੌਰ ਲੱਗਿਆ। ਕੌਰ ਦਾ ਇਤਿਹਾਸ ਬਹੁਤ ਤਕੜਾ ਆ। ਕੌਰ ਲਾ ਕੇ ਕੌਰਾਂ ਨੂੰ ਬਦਨਾਮ ਨਾ ਕਰ, ਤੇਰੇ ਵਰਗੀਆਂ ਬੈਠੀਆਂ ਉੱਥੇ ਕੈਨੇਡਾ ਦੇ ਵਿੱਚ ਵੀ ਹੈਗੀਆਂ। ਚਲੋ ਮਾਫ ਕਰਨਾ, ਪਰ ਆਪਣੇ ਜਵਾਕਾਂ ਨੂੰ ਬਚਾਓ ਇਹਨਾਂ ਕੰਜਰਾਂ ਤੋਂ। ਮੈਂ ਤਾਂ ਸਿਰਫ ਤਾਂ ਪਾਉਣੀ ਸੀ ਵੀ ਇਹਦਾ ਕੀ ਹੈ ਯਾਰ, ਇਹ ਮੈਂ ਲੱਖ ਦੀ ਲਾਹਨਤ ਯਾਰ ਸਾਡੇ ਮੀਡੀਆ ਤੇ। ਕਿਹਾ ਸੁਣਾ, ਮਾਫ ਕਰਨਾ ਜੀ। ਸੱਚੀ ਮੈਂ ਇਹਨੂੰ ਸੁਣਦਾ ਨਹੀਂ ਹੈਗਾ ਇਹਨਾਂ ਨੂੰ। ਇਹ ਹੁਣ ਜਦੋਂ ਆਈ ਜਾਂਦੀਆਂ ਮੂਹਰੇ ਤੇ ਮੈਨੂੰ ਮਜਬੂਰੀ 'ਚ ਹੀ ਇਹ ਸਭ ਕੁਝ ਕਰਨਾ ਪਿਆ। ਉਦਾਂ ਇਹ ਕੋਈ ਪੰਜਾਬ ਦਾ ਮੁੱਦਾ ਨਹੀਂ, ਕੋਈ ਕੁਝ ਨਹੀਂ ਹੈਗਾ। ਸਤਿ ਸ੍ਰੀ ਅਕਾਲ ਜੀ।